ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ 18ਵਾਂ ਭਾਗ ਸੁਣ ਰਹੇ ਹੋ। ਲੈਂਬਰ ਨੇ ਜਾ ਕੇ ਸਾਈਕਲ ਦਾ ਜਿੰਦਾ ਖੋਲ੍ਹਿਆ, ਖੇਸੀ ਮਗਰਲੀ ਕਾਠੀ ਉੱਪਰ ਟੰਗੀ, ਬੈਗ ਹੈਂਡਲ ਵਿੱਚ ਪਾਇਆ ਤੇ ਸਕੂਲੋਂ ਨਿਕਲ ਕੇ ਸਾਈਕਲ ਸੜਕੇ ਸੜਕ ਪਿੰਡ ਨੂੰ ਪਾ ਲਿਆ। ਸਾਈਕਲ ਭਜਾਉਂਦਾ ਉਹ ਉਸ ਜੰਡ ਦੇ ਕੋਲ ਦੀ ਵੀ ਲੰਘਿਆ। ਜੰਡ ਕੋਲ ਲੰਘਣ ਕਰਕੇ ਉਸ ਨੂੰ ਬਲਵੀਰ ਦੀਆਂ ਯਾਦਾਂ ਇੱਕ ਇੱਕ ਕਰਕੇ ਯਾਦ ਆਉਣ ਲੱਗੀਆਂ, ਪਰ ਉਹ ਸਾਈਕਲ ਭਜਾਈ ਗਿਆ। ਪਿੰਡ ਪਹੁੰਚਦੇ ਉਸ ਨੂੰ ਹਨੇਰਾ ਹੋ ਗਿਆ। ਕਾਫੀ ਹਨੇਰੇ ਵਿੱਚ ਉਹ ਆਪਣੇ ਘਰ ਪਹੁੰਚ ਗਿਆ। ਚੰਦ ਕੌਰ ਉਸ ਦੀ ਮਾਂ ਗੋਭੀ ਦੀ ਭਾਜੀ ਬਣਾਈ ਬੈਠੀ ਸੀ ਅਤੇ ਰੋਟੀਆਂ ਬਣਾਉਣ ਲਈ ਆਟਾ ਗੁੰਨ੍ਹੀ ਬੈਠੀ ਸੀ। ਲੈਂਬਰ ਨਾਲ ਨੌਕਰੀ ਦੀ ਗੱਲਬਾਤ ਕਰਕੇ ਉਹ ਵਿਚਾਰੀ ਰੋਟੀ ਬਣਾਉਣ ਲੱਗ ਪਈ। ਲੈਂਬਰ ਨੇ ਪਤੀਲੇ ਵਿੱਚੋਂ ਕੋਸਾ ਪਾਣੀ ਜੱਗ ਵਿੱਚ ਕੱਢ ਕੇ ਹੱਥ ਮੂੰਹ ਧੋਤੇ ਅਤੇ ਆਪਣੇ ਬਿਸਤਰੇ ਵਿੱਚ ਰਜਾਈ ਲੈ ਕੇ ਬੈਠ ਗਿਆ। ਉਹਨਾਂ ਮਾਂ ਪੁੱਤਾਂ ਨੇ ਰੋਟੀ ਖਾਧੀ। ਲੈਂਬਰ ਵੱਡੇ ਤੜਕੇ ਉੱਠ ਕੇ ਬਾਹਰ ਜਾ ਕੇ ਪਤੀਲਾ ਪਾਣੀ ਦਾ ਗਰਮ ਕਰਕੇ ਨਹਾਤਾ, ਤਿਆਰ ਹੋਇਆ, ਪੇਟੀ ਵਿੱਚੋਂ ਰਜਾਈ, ਗਦੈਲਾ ਵਗੈਰਾ ਰੱਖ ਕੇ ਅੱਧੋ ਰਾਣੇ ਖੇਸ ਵਿੱਚ ਬੰਨ੍ਹ ਲਏ। ਇੱਕ ਸੂਤਰੀ ਨਾਲ ਸਾਈਕਲ ਦੀ ਮਗਰਲੀ ਕਾਠੀ ਉੱਤੇ ਬੰਨ੍ਹ ਲਏ। ਉਸ ਦੀ ਮਾਂ ਨੇ ਰੋਟੀ ਬਣਾ ਕੇ ਰਾਤ ਦੀ ਸਬਜ਼ੀ ਡੱਬੇ ਵਿੱਚ ਪਾ ਕੇ ਡੱਬਾ ਬੰਦ ਕਰਕੇ ਲੈਂਬਰ ਨੂੰ ਫੜਾ ਦਿੱਤਾ। ਉਸ ਨੇ ਡੱਬਾ ਸਾਈਕਲ ਦੇ ਵਿਚਕਾਰ ਚੁਟਕਣੀ ਲਾ ਕੇ ਟੰਗ ਲਿਆ। ਬੈਗ ਵਿੱਚ ਪਲੇਟ, ਕੌਲੀ, ਕੜਛੀ, ਤੁਕਸ ਆਦਿ ਪਾ ਕੇ ਅੱਗੇ ਟੰਗ ਲਿਆ। ਸਾਰਾ ਸਮਾਨ ਇੱਕ ਵਾਰ ਫੇਰ ਵੇਖ ਕੇ ਉਸਨੇ ਸਾਈਕਲ ਵੀਹੀ ਵਿੱਚ ਕੱਢ ਲਿਆ। ਪਿੰਡੋਂ ਬਾਹਰ ਆ ਕੇ ਸੜਕੇ ਸੜਕ ਪਾ ਲਿਆ। ਲੈਂਬਰ ਲਗਭਗ 8:45 ਵਜੇ ਟਾਹਲੀਆਣੇ ਸਕੂਲ ਵਿੱਚ ਪਹੁੰਚ ਗਿਆ। ਸਾਈਕਲ ਉਸਨੇ ਪਰੇ ਪ੍ਰਾਇਮਰੀ ਸੈਕਸ਼ਨ ਵੱਲ ਸਟਾਫ ਰੂਮ ਦੇ ਅੱਗੇ ਖੜ੍ਹਾ ਕਰਕੇ ਜਿੰਦਾ ਖੋਲ੍ਹ ਦਿੱਤਾ। ਬਿਸਤਰਾ ਲਾਹ ਕੇ ਸਟਾਫ ਰੂਮ ਵਿੱਚ ਇੱਕ ਲੋਹੇ ਦੇ ਮੰਜੇ ਉੱਤੇ ਰੱਖ ਦਿੱਤਾ। ਬੈਗ ਲਾਹ ਕੇ ਵੀ ਮੰਜੇ ਤੇ ਬਿਸਤਰੇ ਕੋਲ ਰੱਖ ਦਿੱਤਾ। ਫਿਰ ਆਪ ਦਫ਼ਤਰ ਵੱਲ ਚੱਲ ਪਿਆ। ਦਫ਼ਤਰ ਦੇ ਬਾਰ ਵਿੱਚ ਗਿਆ ਤਾਂ ਸੇਵਾਦਾਰ ਦਫ਼ਤਰ ਦਾ ਮੇਜ਼ ਸਾਫ਼ ਕਰੀ ਜਾਂਦਾ ਸੀ। ਉਹ ਉਸ ਨੂੰ ਬੜੇ ਪ੍ਰੇਮ ਨਾਲ ਹੱਸ ਕੇ ਮਿਲਿਆ। ਆਖਣ ਲੱਗਾ, "ਆ ਗਿਆ ਬਈ ਜਵਾਨ, ਤੂੰ ਬਹੁਤ ਟਾਈਮ ਦਾ ਪਾਬੰਦ ਹੈ। ਬਸ ਨੌਕਰੀ ਵਿੱਚ ਇਹੀ ਹੁੰਦਾ, ਟਾਈਮ ਦੀ ਪਾਬੰਦੀ। ਮੈਂ 15 ਸਾਲ ਫੌਜ ਦੀ ਨੌਕਰੀ ਕੀਤੀ ਹੈ, ਟਾਈਮ ਦੇ ਪਾਬੰਦ ਰਹੋ। ਇੱਥੇ ਸਿਵਲ ਵਿੱਚ ਵੀ, ਮਤਲਬ ਇਸ ਮਹਿਕਮੇ ਵਿੱਚ ਵੀ 15 ਸਾਲ ਹੋ ਗਏ। ਤੂੰ ਨਵਾਂ-ਨਵਾਂ ਨੌਕਰੀ ਵਿੱਚ ਹੁਣ ਆਇਆ ਨਾ, ਹੌਲੀ-ਹੌਲੀ ਸਭ ਕੁਝ ਸਿੱਖ ਜਾਵੇਂਗਾ।" ਇੰਜ ਲੱਗਦਾ ਸੀ ਕਿ ਉਸ ਫੌਜੀ ਨੂੰ ਸੁਣਾਉਣ ਦੀ ਹੀ ਆਦਤ ਹੈ, ਸੁਣਨ ਦੀ ਨਹੀਂ। ਹੌਲੀ-ਹੌਲੀ ਮਾਸਟਰ ਜੀ ਆਉਣ ਲੱਗ ਪਏ। ਲੈਂਬਰ ਖੜ੍ਹਾ ਹੋ ਕੇ ਸਭ ਨੂੰ ਹੱਥ ਜੋੜ ਕੇ ਫਤਿਹ ਬੁਲਾਈ ਜਾਂਦਾ ਸੀ। ਕੋਈ ਤਾਂ ਹੱਸ ਕੇ ਉਸ ਦੀ ਫਤਿਹ ਮੰਨ ਕੇ ਉਸ ਦਾ ਨਾਂ ਵੀ ਪੁੱਛ ਲੈਂਦਾ, ਪਰ ਕੋਈ ਸਿਰ ਜਿਹਾ ਮਾਰ ਕੇ ਦਫ਼ਤਰ ਅੰਦਰ ਹਾਜ਼ਰੀ ਲਾਉਣ ਵੜ ਜਾਂਦਾ। ਸੇਵਾਦਾਰ ਨੇ ਘੰਟੀ ਵਜਾ ਕੇ ਸਕੂਲ ਲਾ ਦਿੱਤਾ।
ਸਾਰੇ ਵਿਦਿਆਰਥੀ ਮੁੰਡੇ-ਕੁੜੀਆਂ ਗਰਾਊਂਡ ਵਿੱਚ ਪ੍ਰਾਰਥਨਾ ਲਈ ਜਾਣ ਲੱਗੇ। ਮਾਸਟਰ ਵੀ ਹੌਲੀ-ਹੌਲੀ ਗੱਲਾਂ ਕਰਦੇ ਗਰਾਊਂਡ ਵੱਲ ਜਾ ਰਹੇ ਸਨ। ਸਕੂਲ ਦੇ ਨਾਲ ਇੱਕ ਛੱਪੜ ਸੀ। ਸਕੂਲ ਦਾ ਚੌਕੀਦਾਰ ਨਿੱਕੇ ਗੇਟ ਰਾਹੀਂ ਬਾਲਟੀ ਨਾਲ ਰੱਸਾ ਬੰਨ੍ਹਿਆ ਤੇ ਛੱਪੜ 'ਚੋਂ ਬਾਲਟੀ ਭਰ ਕੇ ਸਕੂਲ ਦੀਆਂ ਸੜਕਾਂ 'ਤੇ ਪਾਣੀ ਛਿੜਕੀ ਜਾਂਦਾ ਸੀ। ਤਦੇ ਹੀ ਕਾਹਲੀ-ਕਾਹਲੀ ਕਦਮਾਂ ਨਾਲ ਹੈੱਡਮਾਸਟਰ ਦੁਰਗਾ ਦਾਸ ਆਇਆ। ਲੈਂਬਰ ਨੇ ਬੈਂਚ ਤੋਂ ਉੱਠ ਕੇ ਦੋਵੇਂ ਹੱਥ ਜੋੜ ਕੇ ਫਤਿਹ ਆਖੀ। ਉਸ ਨੇ ਸਿਰ ਜਿਹਾ ਥੱਲੇ ਨੂੰ ਮਾਰ ਕੇ ਅੱਖਾਂ 'ਚੋਂ ਕ੍ਰੋਧ ਲਿਆ ਕੇ ਦਫ਼ਤਰ ਦੇ ਬਾਰ ਵਿੱਚ ਖੜ੍ਹ ਕੇ ਰੋਹਬ ਝਾੜਿਆ, "ਓਏ, ਤੂੰ ਬੈਠਣ ਨਹੀਂ ਆਇਆ ਇੱਥੇ। ਜਾ, ਉਹ ਘੁੱਦੇ ਨਾਲ ਸੜਕਾਂ ਉੱਤੇ ਪਾਣੀ ਛਿੜਕਾ, ਬਾਲਟੀ ਉਸ ਕੋਲੋਂ ਲੈ ਲਵੀਂ।" ਦਫ਼ਤਰੋਂ ਹਾਜ਼ਰੀ ਲਾ ਕੇ ਚਾਰੇ ਭੈਣ ਜੀਆਂ ਪ੍ਰਾਰਥਨਾ ਵੱਲ ਜਾ ਰਹੀਆਂ ਸਨ। ਦੁਰਗਾ ਦਾਸ ਨੂੰ ਰੋਹਬ ਝਾੜਦੇ ਨੂੰ ਵੇਖ ਕੇ ਆਪਸ ਵਿੱਚ ਝਾਕ ਕੇ ਮੁਸਕਰਾਈਆਂ। ਲੈਂਬਰ ਨੇ ਜਾ ਕੇ ਘੁੱਦੇ ਚੌਕੀਦਾਰ ਤੋਂ ਬਾਲਟੀ ਮੰਗੀ ਉਸ ਨਾਲ ਪਾਣੀ ਛਿੜਕਾਉਣ ਲਈ। ਘੁੱਦਾ ਆਪਣੇ ਬੋੜੇ ਮੂੰਹ ਨਾਲ ਮੁਸਕਰਾਇਆ ਉਸ ਵੱਲ ਵੇਖ ਕੇ, ਫਿਰ ਆਖਣ ਲੱਗਾ, "ਲੈ ਤੂੰ ਇਹ ਬਾਲਟੀ ਫੜ ਕੇ ਲਿਆ ਪਾਣੀ, ਮੈਂ ਹੋਰ ਲੈ ਆਉਂਦਾ ਹਾਂ।" ਲਗਭਗ ਲੈਂਬਰ ਤੇ ਘੁੱਦਾ ਚੌਕੀਦਾਰ ਇੱਕ ਘੰਟਾ ਪਾਣੀ ਛਿੜਕਦੇ ਰਹੇ। ਸਾਰੀਆਂ ਸੜਕਾਂ ਛਿੜਕ ਕੇ ਉਹ ਵਿਚਾਰਾ ਬੁੜ੍ਹਾ ਲੈਂਬਰ ਨੂੰ ਬੋਲਿਆ, "ਬੱਸ ਠੀਕ ਐ ਸ਼ੇਰਾ, ਤੂੰ ਦਫ਼ਤਰ ਅੱਗੇ ਜਾ ਕੇ ਬੈਠ ਜਾ।" ਤੇ ਲੈਂਬਰ ਦਫ਼ਤਰ ਅੱਗੇ ਬੈਂਚ 'ਤੇ ਜਾ ਬੈਠਾ। ਫੌਜੀ ਸੇਵਾਦਾਰ ਵੀ ਉਸ ਕੋਲ ਬੈਠਾ ਸੀ। ਉਹ ਹੌਲੀ ਆਵਾਜ਼ ਵਿੱਚ ਲੈਂਬਰ ਨੂੰ ਬੋਲਿਆ, "ਦੇਖ ਲੈਂਬਰ ਸਿਆਂ, ਤੂੰ ਨਵਾਂ-ਨਵਾਂ ਨੌਕਰੀ 'ਚ ਆਇਆਂ। ਜਿਹੜੀਆਂ ਗੱਲਾਂ ਆਪਾਂ ਕਰ ਲਈਏ ਫੋਰ ਕਲਾਸ, ਉਹ ਆਪਣੇ ਕੋਲ ਹੀ ਰੱਖੀਂ, ਕਿਸੇ ਮਾਸਟਰ ਕੋਲ ਅੱਗੇ ਨਾ ਕਰੀਂ। ਇਹ ਸਾਰੇ ਇੱਕੋ ਹੀ ਨੇ, ਸਮਝਿਆ?" ਲੈਂਬਰ ਨੇ "ਠੀਕ ਐ ਜੀ" ਆਖ ਕੇ ਸਿਰ ਨਿਵਾਇਆ। ਫੌਜੀ ਨੇ ਫਿਰ ਗੱਲ ਸ਼ੁਰੂ ਕੀਤੀ, "ਇਹ ਬਾਣੀਆ ਇੰਚਾਰਜ ਹੈ, ਫੁੱਲ ਹੈੱਡਮਾਸਟਰ ਨਹੀਂ। ਦਾਰੂ ਰੱਜ ਕੇ ਪੀਂਦਾ ਹੈ, ਡੇਲੀ ਦਾ ਡਰਿੰਕਰ ਹੈ। ਇਸ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ। ਇਸ ਨੂੰ ਭੌਂਕੀ ਜਾਣ ਦੇ, ਬੱਸ ਆਪਣਾ ਹੌਲੀ-ਹੌਲੀ ਮਾਲੀ ਦਾ ਕੰਮ ਕਰੀ ਜਾਵੀਂ। ਕੰਮ ਦੀ ਹੀ ਆਪਾਂ ਨੂੰ ਤਨਖਾਹ ਮਿਲੇਗੀ।" ਫੌਜੀ ਸੇਵਾਦਾਰ ਦਾ ਨਾਂ ਮੁਨਸ਼ੀ ਸੀ। ਉਸਨੇ ਜਾ ਕੇ ਇੱਕ ਘੰਟੀ ਮਾਰ ਦਿੱਤੀ। ਦੂਜਾ ਪੀਰੀਅਡ ਸ਼ੁਰੂ ਹੋ ਗਿਆ ਸੀ। ਪੀਰੀਅਡ ਖਤਮ ਹੋਏ ਤੋਂ ਮਾਸਟਰ ਤੇ ਭੈਣ ਜੀਆਂ ਕਲਾਸਾਂ 'ਚੋਂ ਨਿਕਲ ਕੇ ਦੂਜੀਆਂ ਕਲਾਸਾਂ ਵਿੱਚ ਜਾਣ ਲੱਗੇ ਜਾਂ ਕੁਝ ਜਿਨ੍ਹਾਂ ਦੇ ਪੀਰੀਅਡ ਖਾਲੀ ਸੀ, ਉਹ ਸਟਾਫ ਰੂਮ ਵੱਲ ਚਲੇ ਗਏ। ਇਤਨੇ ਚਿਰ ਵਿੱਚ ਫਿਰ ਇੰਚਾਰਜ ਦੁਰਗਾ ਦਾਸ ਕਿਸੇ ਕਲਾਸ 'ਚੋਂ ਨਿਕਲ ਕੇ ਵਗਿਆ ਆ ਕੇ ਲੈਂਬਰ ਨੂੰ ਬੋਲਿਆ, "ਓਏ, ਤੂੰ ਫਿਰ ਬੈਠ ਗਿਆ?" ਲੈਂਬਰ ਬੋਲਿਆ, "ਪਾਣੀ ਸਾਰੀਆਂ ਸੜਕਾਂ 'ਤੇ ਛਿੜਕ ਦਿੱਤਾ ਹੈ ਜੀ, ਥੋੜ੍ਹਾ ਦਮ ਲੈਂਦਾ ਹਾਂ।" "ਓਏ, ਸਟੋਰ ਵਿੱਚ ਖੁਰਪੇ ਤੇ ਕਸੀਏ ਪਏ ਹਨ, ਖੁਰਪਾ ਚੁੱਕ ਤੇ ਉਹ ਕਿਆਰੀ ਜਿਸ ਵਿੱਚ ਗੁਲਾਬ ਦੀਆਂ ਕਲਮਾਂ ਉੱਗੀਆਂ ਹਨ, ਉਹ ਸਾਰੀ ਗੁੱਡ ਦੇ। ਮਾਲੀ ਦੀ ਪੋਸਟ ਹੈ ਤੇਰੀ। ਜਾ ਕੇ ਖੁਰਪਾ ਚੁੱਕ ਤੇ ਬੂਟਿਆਂ ਦੀ ਕਿਆਰੀ ਨੂੰ ਗੋਡੀ ਪਾ।"
ਲੈਂਬਰ ਸਟੋਰ ਵੱਲ ਤੁਰ ਗਿਆ। ਉੱਥੇ ਅੰਦਰੇ ਇੱਕ ਖੁਰਪੀ ਚੁੱਕੀ ਤੇ ਜਾ ਕੇ ਗੁਲਾਬ ਦੀ ਕਿਆਰੀ ਨੂੰ ਗੋਡੀ ਪਾਉਣ ਲੱਗ ਪਿਆ। ਕਿਆਰੀ ਕਾਫ਼ੀ ਵੱਡੀ ਸੀ। ਲਗਭਗ 12 ਵੱਜ ਗਏ। ਅੱਧੀ ਛੁੱਟੀ ਹੋਣ ਵਾਲੀ ਸੀ। ਲੈਂਬਰ ਨੇ ਸਾਰੀ ਕਿਆਰੀ ਦੀ ਗੋਡੀ ਕਰ ਦਿੱਤੀ ਸੀ। ਫਿਰ ਉਹ ਖੁਰਪੀ ਰੱਖਣ ਸਟੋਰ ਵੱਲ ਜਾਂਦਾ ਸੀ। ਧੁੱਪੇ ਲੱਗੀ ਕਲਾਸ ਵਿੱਚੋਂ ਵੀ ਇੱਕ ਮਾਸਟਰ ਘੜੀ ਵੇਂਹਦਾ ਸਟਾਫ਼ ਰੂਮ ਵੱਲ ਜਾ ਰਿਹਾ ਸੀ। ਉਸ ਸ਼ਰੀਫ਼ ਜਿਹੇ ਮਾਸਟਰ ਜੀ ਨੇ ਲੈਂਬਰ ਨੂੰ ਖੜ੍ਹਾ ਲਿਆ ਤੇ ਬੋਲਿਆ, "ਮੱਲਾ, ਕਿਹੜਾ ਪਿੰਡ ਹੈ ਤੇਰਾ?" "ਜੀ, ਬੁਰਜ ਕਲਾਂ ਹੈ।" "ਅੱਛਾ, ਪੜ੍ਹਿਆ ਵੀ ਐਂ ਕੁਛ?" "ਹਾਂ ਜੀ, 9 ਜਮਾਤਾਂ ਪੜ੍ਹਿਆ ਹਾਂ, 10ਵੀਂ ਵਿੱਚੋਂ ਹਟ ਗਿਆ ਸੀ।" "ਕਿਉਂ 10ਵੀਂ ਨਾ ਕੀਤੀ?" "ਜੀ, ਬਾਪ ਚਲਾਣਾ ਕਰ ਗਿਆ ਸੀ, ਗਰੀਬੀ ਜ਼ਿਆਦਾ ਸੀ।" "ਪਹਿਲਾਂ ਕੀ ਕਰਦਾ ਸੀ?" "ਜੀ, ਬੱਸ ਆਹੀ ਦਿਹਾੜੀ ਦੱਪਾ।" ਉਸ ਮਾਸਟਰ ਜੀ ਦੀਆਂ ਅੱਖਾਂ ਵਿੱਚੋਂ ਉਸ ਲਈ ਤਰਸ ਸਪੱਸ਼ਟ ਝਾਕ ਰਿਹਾ ਸੀ। ਤਦੇ ਹੀ ਦੁਰਗਾ ਦਾਸ ਦਫ਼ਤਰੋਂ ਨਿਕਲ ਕੇ ਉਸ ਵੱਲ ਆਉਂਦਾ ਬੋਲਿਆ, "ਓਏ, ਕਿਆਰੀ ਨੂੰ ਗੋਡੀ ਕਰ ਦਿੱਤੀ?" "ਹਾਂ ਜੀ," ਲੈਂਬਰ ਬੜੀ ਹਲੀਮੀ ਨਾਲ ਬੋਲਿਆ। "ਇੱਥੇ ਗੱਲਾਂ ਮਾਰੇ ਨਹੀਂ ਸਰਨਾ। ਜੇ ਤੇਰੇ ਚਿੱਤ 'ਚ ਹੋਵੇ ਵੀ ਮਾਸਟਰਾਂ ਨਾਲ ਗੱਲਾਂ ਕਰ ਲਿਆ ਕਰੂੰ। ਮਾਲੀ ਐਂ, ਮਾਲੀ ਦਾ ਕੰਮ ਕਰ। ਆਹ ਗਰਾਊਂਡ ਤੋਂ ਪਰੇ ਦਰੱਖਤਾਂ ਦੇ ਬੂਟੇ ਲਾਏ ਹਨ ਅਸੀਂ, ਖੁਰਪੀ ਲਈ ਜਾ, ਨਾਲੇ ਬਾਲਟੀ ਲੈ ਜਾ, ਉਹਨਾਂ ਨੂੰ ਗੋਡੀ ਕਰਕੇ ਪਾਣੀ ਪਾਈ ਜਾ। ਛੱਪੜ 'ਚੋਂ ਪਾ ਦੇਵੀਂ ਜਾਂ ਨਲਕੇ ਤੋਂ ਬਾਲਟੀਆਂ ਭਰ ਕੇ ਪਾਈ ਜਾਈਂ।" ਇਤਨੇ ਚਿਰ ਵਿੱਚ ਫੌਜੀ ਨੇ ਅੱਧੀ ਛੁੱਟੀ ਦੀ ਘੰਟੀ ਮਾਰ ਦਿੱਤੀ। ਵਿਦਿਆਰਥੀ ਕਲਾਸਾਂ ਛੱਡ ਕੇ ਭੱਜੇ ਘਰਾਂ ਨੂੰ। ਦੁਰਗਾ ਦਾਸ ਦਫ਼ਤਰ ਵਿੱਚ ਚਲਿਆ ਗਿਆ। ਲੈਂਬਰ ਖੁਰਪੀ ਸਟੋਰ ਵਿੱਚ ਰੱਖ ਕੇ ਆਪਣਾ ਰੋਟੀ ਵਾਲਾ ਡੱਬਾ ਚੁੱਕ ਕੇ ਨਲਕੇ ਤੋਂ ਪਾਣੀ ਦਾ ਗਲਾਸ ਭਰ ਕੇ ਪਰੇ ਗਰਾਊਂਡ ਵਿੱਚ ਘਾਹ ਉੱਤੇ ਬੈਠ ਕੇ ਰੋਟੀ ਖਾਣ ਜਾ ਲੱਗਿਆ। ਰੋਟੀ ਖਾ ਕੇ ਡੱਬਾ ਉਸਨੇ ਸਟਾਫ਼ ਰੂਮ ਵਿੱਚ ਮੰਜੇ ਤੇ ਬਿਸਤਰੇ ਕੋਲ ਧਰ ਦਿੱਤਾ। ਫਿਰ ਖੁਰਪੀ ਤੇ ਬਾਲਟੀ ਚੁੱਕੀਆਂ ਤੇ ਗਰਾਊਂਡ ਤੋਂ ਪਰੇ ਕੰਧ ਦੇ ਨਾਲ ਲੱਗੇ ਦਰੱਖਤਾਂ ਨੂੰ ਗੋਡੀ ਕਰਕੇ ਪਾਣੀ ਪਾਉਣ ਚਲਾ ਗਿਆ। ਅੱਧੀ ਛੁੱਟੀ ਬੰਦ ਦੀ ਘੰਟੀ ਵੱਜ ਗਈ ਸੀ। ਲੈਂਬਰ ਇੱਕ ਬੂਟੇ ਦੀ ਗੋਡੀ ਕਰਕੇ ਬਾਲਟੀ ਚੁੱਕ ਲੈਂਦਾ ਤੇ ਨਲਕੇ ਤੋਂ ਭਰ ਕੇ ਉਸ ਵਿੱਚ ਪਾ ਦਿੰਦਾ। ਇਸ ਤਰ੍ਹਾਂ ਉਸਨੇ 8-10 ਬੂਟਿਆਂ ਦੀ ਗੋਡੀ ਕਰਕੇ ਪਾਣੀ ਨਾਲ ਭਰ ਦਿੱਤੇ ਸਨ। ਬੂਟੇ ਟਹਿਕ ਪਏ ਸਨ। ਇਸ ਤਰ੍ਹਾਂ ਹੀ ਉਹ ਪਾਣੀ ਪਾਈ ਜਾਂਦਾ ਸੀ ਕਿ ਸਾਰੀ ਛੁੱਟੀ ਦੀ ਘੰਟੀ ਵੱਜ ਗਈ। ਵਿਦਿਆਰਥੀ ਆਪਣੇ-ਆਪਣੇ ਘਰਾਂ ਨੂੰ ਡਾਰਾਂ ਬੰਨ੍ਹੀ ਜਾਂਦੇ ਸਨ। ਸਾਰੇ ਮਾਸਟਰ ਤੇ ਭੈਣਜੀਆਂ ਦਫ਼ਤਰ ਨੂੰ ਹਾਜ਼ਰੀ ਲਾਉਣ ਜਾਂਦੇ ਸਨ। ਲੈਂਬਰ ਨੇ ਵੀ ਆਪਣੀ ਖੁਰਪੀ ਤੇ ਬਾਲਟੀ ਚੁੱਕੀਆਂ ਤੇ ਸਟੋਰ ਵੱਲ ਚੱਲ ਪਿਆ। ਸਟੋਰ ਵਿੱਚ ਖੁਰਪੀ ਤੇ ਬਾਲਟੀ ਧਰ ਕੇ ਉਹ ਨਲਕੇ ਤੇ ਗਿਆ, ਮੂੰਹ ਹੱਥ ਧੋਤਾ। ਫੌਜੀ ਮੁਨਸ਼ੀ ਸਿੰਘ ਸਾਈਕਲ ਚੁੱਕ ਕੇ ਆਪਣੇ ਪਿੰਡ ਨੂੰ ਚਲਿਆ ਗਿਆ, ਜੋ ਟਾਹਲੀਆਣੇ ਦੇ ਨੇੜੇ ਹੀ ਦੱਸਦਾ ਸੀ। ਜਦੇ ਹੀ ਘੁੱਦਾ ਚੌਕੀਦਾਰ ਆ ਕੇ ਦਫ਼ਤਰ ਵਿੱਚੋਂ ਚਾਬੀਆਂ ਦਾ ਗੁੱਛਾ ਚੁੱਕ ਕੇ ਕਮਰੇ ਬੰਦ ਕਰਨ ਲੱਗ ਪਿਆ। ਉਹ ਵਿਚਾਰਾ ਅਨਪੜ੍ਹ ਬੁੜ੍ਹਾ 30-40 ਸਾਲਾਂ ਤੋਂ ਪਾਰਟ ਟਾਈਮ ਚੌਕੀਦਾਰ ਲੱਗਿਆ ਹੋਇਆ ਸੀ, ਜਿਸ ਨੂੰ ਤਨਖਾਹ ਡੀਸੀ ਦਫ਼ਤਰੋਂ ਆਉਂਦੀ ਸੀ। ਤਨਖਾਹ ਵੀ ਵਿਚਾਰੇ ਦੀ ਥੋੜ੍ਹੀ ਜਿਹੀ ਸੀ। ਉਹ ਓਨੀ ਨਾਲ ਹੀ ਖੁਸ਼ ਸੀ। ਸਕੂਲ ਦਾ ਕੰਪਲੈਕਸ ਕਾਫ਼ੀ ਵੱਡਾ ਸੀ। ਪਰੇ ਵੱਡਾ ਸਾਰਾ ਢੇਰ ਦਰੱਖਤਾਂ ਦੀਆਂ ਸੁੱਕੀਆਂ ਟਾਹਣੀਆਂ ਦਾ ਪਿਆ ਸੀ। ਫੌਜੀ ਸੇਵਾਦਾਰ ਇਹਨਾਂ ਸੁੱਕੀਆਂ ਲੱਕੜਾਂ ਨਾਲ ਚੁੱਲ੍ਹੇ 'ਤੇ ਹੀ ਸਟਾਫ ਦੀ ਚਾਹ ਕਰਦਾ ਸੀ। ਸੋ ਲੈਂਬਰ ਨੇ ਵੀ ਉੱਥੇ ਅੱਗ ਬਾਲ ਕੇ ਦਾਲ ਭਾਜੀ ਦੀ ਰੋਟੀ ਪਕਾਉਣੀ ਸ਼ੁਰੂ ਕਰ ਦਿੱਤੀ। ਦਿਨ ਦੇ ਛਪਾਅ ਨਾਲ ਉਹ ਰੋਟੀ ਬਣਾ ਕੇ ਖਾ ਲੈਂਦਾ। ਫਿਰ ਸਕੂਲ ਵਿੱਚ ਸਾਰੇ ਗੇੜਾ ਲਾ ਕੇ ਘੁੱਦਾ ਬੁੜ੍ਹਾ ਵੀ ਆਪਣਾ ਬਿਸਤਰਾ ਸਟੋਰ ਵਿੱਚੋਂ ਸਟਾਫ ਰੂਮ ਵਿੱਚ ਲੈ ਆਉਂਦਾ। ਦੋਵੇਂ ਗੱਲਾਂ ਕਰੀ ਜਾਂਦੇ 10 ਵਜੇ ਤੱਕ। 10 ਵਜੇ ਜੁੱਲੜ 'ਚੋਂ ਉੱਠ ਕੇ ਕੰਬਲ ਦੀ ਬੁੱਕਰ ਮਾਰ ਕੇ ਘੁੱਦਾ ਗੰਡਾਸਾ ਫੜ ਕੇ ਦੂਜੇ ਹੱਥ ਬੈਟਰੀ ਜਗਾ ਕੇ ਕਮਰਿਆਂ ਵੱਲ ਗੇੜਾ ਮਾਰਨ ਚਲਾ ਜਾਂਦਾ। ਲੈਂਬਰ ਆਪਣੇ ਬਿਸਤਰੇ 'ਚ ਸੌਂ ਜਾਂਦਾ। ਸ਼ਨਿੱਚਰਵਾਰ ਲੈਂਬਰ ਸਵੇਰੇ ਹੀ ਆਪਣੇ ਭਾਂਡੇ ਵਗੈਰਾ ਸਾਂਭ ਕੇ ਸਾਈਕਲ ਤਿਆਰ ਕਰਕੇ ਖੜ੍ਹਾ ਦਿੰਦਾ। ਜਦੋਂ ਹੀ ਸ਼ਨੀਵਾਰ ਨੂੰ ਅੱਧੀ ਛੁੱਟੀ ਸਾਰੀ ਹੁੰਦੀ, ਉਹ ਸਾਈਕਲ ਚੁੱਕ ਕੇ ਪਿੰਡ ਨੂੰ ਤੁਰ ਪੈਂਦਾ। ਸ਼ਾਮ ਤੱਕ ਆਪਣੇ ਪਿੰਡ ਬੁਰਜ ਕਲਾਂ ਆ ਕੇ ਆਪਣੇ ਘਰ ਆ ਜਾਂਦਾ। ਐਤਵਾਰ ਘਰ ਦੇ ਕਈ ਕੰਮ ਕਰਦਾ, ਆਪ ਦਾ ਲਿਖਣ ਪੜ੍ਹਨ ਵੀ ਕਰ ਲੈਂਦਾ। ਸੋਮਵਾਰ ਵੱਡੇ ਤੜਕੇ ਉੱਠ ਕੇ ਤਿਆਰ ਹੋ ਕੇ ਡੱਬੇ ਵਿੱਚ ਰੋਟੀ ਲੈ ਕੇ 9 ਵਜੇ ਤੋਂ ਪਹਿਲਾਂ ਟਾਹਲੀਆਣਾ ਸਕੂਲ ਆਪਣੀ ਡਿਊਟੀ ਉੱਤੇ ਪਹੁੰਚ ਜਾਂਦਾ। ਇਸ ਤਰ੍ਹਾਂ ਹੀ ਲੈਂਬਰ ਨੂੰ ਜੁਆਇਨ ਕੀਤਿਆਂ 30 ਦਿਨ ਹੋ ਗਏ ਸਨ। 1 ਤਾਰੀਖ ਨੂੰ ਸਾਰਿਆਂ ਨੂੰ ਤਨਖਾਹ ਨਾਲ ਕਲਰਕ ਨੇ ਉਸ ਦੀ 20 ਦਿਨਾਂ ਦੀ ਤਨਖਾਹ ਵੀ ਕਢਾ ਲਈ ਸੀ। ਤਨਖਾਹ ਲੈ ਕੇ ਉਸ ਨੂੰ ਅੰਤਾਂ ਦੀ ਖੁਸ਼ੀ ਹੋ ਰਹੀ ਸੀ। ਅਗਲੇ ਦਿਨ ਸ਼ਨੀਚਰਵਾਰ ਸੀ। ਉਹ ਪਿੰਡ ਗਿਆ। ਮੂੰਹ ਹੱਥ ਧੋ ਕੇ ਜਦੋਂ ਉਸਨੇ ਜੇਬ 'ਚੋਂ ਬਟੂਆ ਕੱਢ ਕੇ ਆਪਣੀ ਮਾਂ ਨੂੰ ਤਨਖਾਹ ਫੜਾਈ ਤਾਂ ਉਸਦਾ ਧਰਤੀ 'ਤੇ ਪੱਬ ਨਹੀਂ ਸੀ ਲੱਗਦਾ। ਚੰਦ ਕੌਰ ਨੇ ਲੈਂਬਰ ਨੂੰ ਕਿਹਾ ਕਿ ਇਹ ਰੁਪਈਏ ਮੈਂ ਸੰਦੂਕ ਵਿੱਚ ਸਾਂਭ ਕੇ ਰੱਖ ਦਿੰਦੀ ਹਾਂ, ਆਪਣੇ ਸ਼ਰਨਜੀਤ ਦੇ ਜਾਪੇ ਵੇਲੇ ਕੰਮ ਆਉਣਗੇ, ਮਹਾਰਾਜ ਸੁੱਖ ਰੱਖੇ। 1 ਤਾਰੀਖ ਨੂੰ ਲੈਂਬਰ ਤਨਖਾਹ ਲਿਆਇਆ ਸੀ। ਉਸ ਮਗਰੋਂ ਉਹ ਆਪਣੀ ਡਿਊਟੀ 'ਤੇ ਚਲਾ ਜਾਂਦਾ। 2 ਹਫ਼ਤੇ ਹੋਰ ਲੰਘ ਗਏ। ਤੀਜੇ ਹਫ਼ਤੇ ਸ਼ਨੀਚਰਵਾਰ ਨੂੰ ਉਹ ਪਿੰਡ ਆਇਆ। ਰੋਟੀ ਟੁੱਕ ਖਾ ਕੇ ਉਹ ਮਾਂ ਪੁੱਤ ਪੈ ਗਏ। ਰਾਤ ਲੰਘੀ। ਸੁਬਾਹ ਲੈਂਬਰ ਕੰਬਲੀ ਲੈ ਕੇ ਬਾਹਰ ਗਿਆ। ਮਾਂ ਪੁੱਤ ਨੇ ਚਾਹ ਪੀਤੀ। ਸਰਦੀ ਨੇ ਕਾਫ਼ੀ ਜ਼ੋਰ ਫੜ ਲਿਆ ਸੀ। ਲਗਭਗ 9 ਕੁ ਵਜੇ ਰੁਲਦੂ ਮੌੜਾਂ ਤੋਂ ਵਧਾਈ ਲੈ ਕੇ ਆ ਗਿਆ। ਉਸਨੇ ਸਾਈਕਲ ਅੰਦਰ ਲਾ ਕੇ ਲੈਂਬਰ ਨੂੰ ਆ ਜੱਫੀ ਪਾਈ ਤੇ ਵਧਾਈਆਂ ਦਿੱਤੀਆਂ। ਫਿਰ ਰੁਲਦੂ ਸਵਾਤ ਵਿੱਚ ਗਿਆ। ਉਸਨੇ ਚੰਦ ਕੌਰ ਬੁੜ੍ਹੀ ਦੇ ਪੈਰੀਂ ਹੱਥ ਲਾਏ ਤੇ ਬੋਲਿਆ, ਮਾਸੀ, ਵਧਾਈਆਂ ਤੈਨੂੰ, ਮਹਾਰਾਜ ਨੇ ਤੈਨੂੰ ਪੋਤੇ ਦੀ ਦਾਤ ਦਿੱਤੀ ਐ। ਵੇ ਪੁੱਤ, ਰੱਬ ਸਭ ਨੂੰ ਵਧਾਵੇ ਵੇ ਜਿਉਣ ਜੋਗਿਆ, ਸਭ ਦੇ ਖੁਸ਼ੀਆਂ ਹੋਣ। ਰੱਬ ਨੇ ਸਾਡੀ ਦੇਹਲੀ ਵਧਾਈ ਐ ਵੇ ਪੁੱਤ। ਚੰਦ ਕੌਰ ਨੇ ਮੰਜੇ ਤੋਂ ਉੱਠ ਕੇ ਰੁਲਦੂ ਨੂੰ ਬੁੱਕਲ ਵਿੱਚ ਲੈ ਲਿਆ। ਫਿਰ ਬੋਲੀ, ਕਿਸ ਦਿਨ ਦਾ ਜਨਮ ਹੈ ਕਾਕੇ ਦਾ ਰੁਲਦੂ ਸਿਆਂ ਪੁੱਤ?
ਮਾਸੀ, ਅੱਜ ਐਤਵਾਰ ਹੈ। ਕਾਕੇ ਦਾ ਜਨਮ ਵੀਰਵਾਰ ਦਾ ਹੈ, ਜਾਣੀ ਕਿ ਅੱਜ 4 ਦਿਨਾਂ ਦਾ ਹੈ। ਵਧਾਈਆਂ ਵੇ ਪੁੱਤ, ਬਾਹਲੀਆਂ ਈ ਵਧਾਈਆਂ, ਮੇਰਾ ਪੋਤਾ ਬੀਰਬੱਲਾ ਏ। ਪਰੇ ਤੋਂ ਲੈਂਬਰ ਆ ਕੇ ਬੋਲਿਆ। ਮਾਂ, ਆਪਾਂ ਕਾਕੇ ਦਾ ਨਾਂ ਹੀ ਬੀਰਬਲ ਧਰ ਲੈਂਦੇ ਹਾਂ। ਹਾਂ, ਧਰ ਲੈਂਦੇ ਆਂ, ਬੀਰਬਲ ਤਾਂ ਬਾਹਲਾ ਹੀ ਸੋਹਣਾ ਨਾਂ ਹੈ। ਚੰਦ ਕੌਰ ਦਾ ਧਰਤੀ ਤੇ ਪੱਬ ਨਹੀਂ ਲੱਗਦਾ ਸੀ। ਲੈਂਬਰ ਨੇ ਧੁੱਪੇ ਮੰਜੇ ਡਾਹ ਲਏ। ਦੋਵੇਂ ਸਾਲਾ ਭਣੋਈਆ ਧੁੱਪੇ ਬੈਠ ਕੇ ਗੱਲਾਂ ਕਰਨ ਲੱਗ ਪਏ। ਚੰਦ ਕੌਰ ਉਹਨਾਂ ਨੂੰ ਗੜਵੀ ਵਿੱਚ ਚਾਹ ਤੇ ਦੋ ਗਲਾਸ ਫੜਾ ਗਈ। ਉਹ ਦੋਵੇਂ ਚਾਹ ਪੀਣ ਲੱਗ ਪਏ। ਚੰਦ ਕੌਰ ਵਿਹੜੇ ਦੀਆਂ ਤ੍ਰੀਮਤਾਂ ਨੂੰ ਬੁਲਾਉਣ ਚਲੀ ਗਈ। ਨਾਲੇ ਠਾਕਰੀ ਕੇ ਘਰੋਂ ਨਿੰਮ ਦੀਆਂ 7 ਟਾਹਣੀਆਂ ਤੋੜ ਲਿਆਈ। ਬੁੜ੍ਹੀਆਂ ਤੇ ਹੋਰ ਲੋਕ ਲੈਂਬਰ ਦੇ ਘਰ ਆਉਣ ਲੱਗੇ ਵਧਾਈਆਂ ਦੇਣ। ਦੋ ਗੁਆਂਢਣ ਕੁੜੀਆਂ ਹੱਟੀ ਤੋਂ ਬੁਲਬੁਲੇ ਤੇ ਰਿਬਨ ਵੀ ਲੈ ਆਈਆਂ। 1.25 ਕਿੱਲੋ ਪਤਾਸੇ ਰੁਲਦੂ ਲਿਆਇਆ ਸੀ। ਲੈਂਬਰ ਹੱਟੀ ਤੋਂ 1.25 ਕਿੱਲੋ ਪਤਾਸੇ ਤੇ 2 ਕਿੱਲੋ ਗੁੜ ਹੋਰ ਲੈ ਆਇਆ। ਲੈਂਬਰ ਦੇ ਘਰੇ ਬੁੜ੍ਹੀਆਂ ਕੁੜੀਆਂ ਦਾ ਪੂਰਾ ਇਕੱਠ ਹੋ ਗਿਆ ਸੀ। ਬਾਰ ਵਿੱਚ ਨਿੰਮ ਬੰਨ੍ਹਿਆ ਗਿਆ ਤੇ ਪਤਾਸੇ ਗੁੜ ਪਰਾਤ ਵਿੱਚ ਪਾ ਕੇ ਵੰਡੇ ਗਏ। ਹਰ ਕੋਈ ਚੰਦ ਕੌਰ ਨੂੰ ਤੇ ਲੈਂਬਰ ਨੂੰ ਵਧਾਈਆਂ ਦੇ ਰਹੇ ਸਨ। ਉਹਨਾਂ ਦੇ ਘਰ ਖੁਸ਼ੀਆਂ ਦਾ ਪੂਰਾ ਮਾਹੌਲ ਬਣ ਗਿਆ ਸੀ। ਚਾਹ ਪਾਣੀ ਪੀ ਕੇ ਰੁਲਦੂ ਸਾਈਕਲ ਤੇ ਵਾਪਸ ਆਪਣੇ ਪਿੰਡ ਮੌੜਾਂ ਨੂੰ ਮੁੜ ਗਿਆ। ਸੋਮਵਾਰ ਨੂੰ ਲੈਂਬਰ ਨੇ 9 ਵਜੇ ਤੋਂ ਪਹਿਲਾਂ ਆਪਣੀ ਡਿਊਟੀ ਤੇ ਜਾਣ ਲੱਗਦਾ ਸੀ। ਸਾਰਾ ਦਿਨ ਕੰਮ ਕਰਦਾ, ਸ਼ਾਮ ਨੂੰ ਆਪਣੀ ਰੋਟੀ ਪਕਾ ਕੇ ਖਾ ਕੇ ਸਟਾਫ ਰੂਮ ਵਿੱਚ ਸੌਂ ਜਾਂਦਾ। ਸੁਬਾਹ ਉਹ ਚੁੱਲ੍ਹੇ ਤੇ ਆਪਣੀ ਚਾਹ ਬਣਾ ਕੇ ਪੀ ਕੇ ਬਾਅਦ 'ਚ ਦੋ ਰੋਟੀਆਂ ਬਣਾ ਕੇ ਡੱਬੇ ਵਿੱਚ ਪਾ ਲੈਂਦਾ, ਜੋ ਅੱਧੀ ਛੁੱਟੀ ਵੇਲੇ ਖਾ ਲੈਂਦਾ। ਚਾਹ ਲਈ ਦੁੱਧ ਉਸਨੇ ਸਕੂਲ ਨੇੜਲੇ ਜ਼ਿਮੀਂਦਾਰਾਂ ਦੇ ਘਰ ਪਾਈਆ ਰੋਜ਼ਾਨਾ ਲਾ ਲਿਆ ਸੀ। ਉਹਨਾਂ ਦਾ ਇੱਕ ਮੁੰਡਾ ਪੜ੍ਹਦਾ ਸੀ, ਜੋ ਸੁਬਾਹ ਸਕੂਲ ਆਉਣ ਲੱਗਿਆ ਨਿੱਕੀ ਗੜਵੀ ਵਿੱਚ ਦੁੱਧ ਲੈ ਆਉਂਦਾ ਤੇ ਲੈਂਬਰ ਨੂੰ ਫੜਾ ਦਿੰਦਾ। ਇੱਕ ਦਿਨ ਲੈਂਬਰ ਸਟੋਰ 'ਚੋਂ ਕਸੀਆ ਚੁੱਕ ਪਰੇ ਕੰਧ ਵੱਲ ਸਫੈਦਿਆਂ ਦੇ ਬੂਟੇ ਲਾਏ ਸਨ, ਉੱਧਰ ਉਹਨਾਂ ਦੇ ਦੁਆਲੇ ਕਸੀਏ ਨਾਲ ਮਿੱਟੀ ਲਾਉਣ ਜਾਂਦਾ ਸੀ ਤਾਂ ਕਿ ਉਹਨਾਂ ਵਿੱਚ ਪਾਣੀ ਖੜ੍ਹ ਸਕੇ। ਬਾਥਰੂਮਸ ਵੱਲੋਂ ਦੋ ਭੈਣਜੀਆਂ ਆਉਂਦੀਆਂ ਸਨ। ਉਹਨਾਂ ਨੇ ਲੈਂਬਰ ਨੂੰ ਖੜ੍ਹਾ ਲਿਆ। ਇੱਕ ਬੋਲੀ, "ਵੇ ਵੀਰਾ, ਸੁਣਿਆ ਤੂੰ ਖਾਸਾ ਪੜ੍ਹਿਆ ਹੋਇਆਂ, 9 ਜਮਾਤਾਂ।" "ਹਾਂ ਜੀ ਭੈਣ ਜੀ, 10ਵੀਂ ਜਮਾਤ ਵਿੱਚੋਂ ਹਟਿਆ ਸੀ ਜੀ।" "ਇਉਂ ਕਰ ਭਰਾਵਾ, ਪ੍ਰਾਈਵੇਟ 10ਵੀਂ ਦਾ ਦਾਖਲਾ ਭਰ ਦੇ, ਮੈਟ੍ਰਿਕ ਕਿਵੇਂ ਨਾ ਕਿਵੇਂ ਕਰ ਲੈ, ਫਿਰ ਸਰਕਾਰ ਤੈਨੂੰ ਕਲਾਸ 4 ਤੋਂ ਕਲਾਸ 3 ਵਿੱਚ ਲੈ ਆਵੇਗੀ, ਕਲਰਕ ਬਣ ਜਾਵੇਂਗਾ ਵੀਰਾ।" "ਠੀਕ ਹੈ ਭੈਣ ਜੀ, ਥੋੜ੍ਹਾ ਕਬੀਲਦਾਰੀ ਠੀਕ ਹੋ ਜਾਵੇ, ਜ਼ਰੂਰ ਭਰਾਂਗਾ।" ਇੱਕ ਪ੍ਰਾਇਮਰੀ ਦਾ ਬੁੱਗਾ ਜਿਹਾ ਮਾਸਟਰ ਸਾਰੇ ਸਟਾਫ ਦੀ CID ਲਈ ਰੱਖਿਆ ਹੋਇਆ ਸੀ। ਉਹ ਲੈਂਬਰ ਨੂੰ ਭੈਣਜੀਆਂ ਨਾਲ ਗੱਲਾਂ ਕਰਦੇ ਨੂੰ ਵੇਖ ਕੇ ਵਗ ਕੇ ਦੁਰਗਾ ਦਾਸ ਕੋਲ ਗਿਆ ਤੇ ਜਾ ਦੱਸਿਆ। ਦੁਰਗਾ ਦਾਸ ਵਗ ਕੇ ਆਇਆ ਲੈਂਬਰ ਵੱਲ ਕਾਹਲੀ-ਕਾਹਲੀ। ਉਸ ਨੇ ਆਉਂਦੇ ਨੇ ਦੇਖ ਲਿਆ, ਭੈਣਜੀਆਂ ਤਾਂ ਆਪਣੇ ਸਟਾਫ ਰੂਮ ਵੱਲ ਚਲੀਆਂ ਗਈਆਂ। ਲੈਂਬਰ ਕਸੀਆ ਫੜ ਕੇ ਸਫੈਦਿਆਂ ਵੱਲ ਤੁਰ ਪਿਆ ਸੀ ਕਿ ਦੁਰਗਾ ਦਾਸ ਦੂਰੋਂ ਦਹਾੜਿਆ, "ਓਏ ਮਾਲੀ, ਓਏ ਮਾਲੀ, ਠਹਿਰ, ਗੱਲ ਸੁਣ।" ਲੈਂਬਰ ਖੜ੍ਹ ਗਿਆ। ਦੁਰਗਾ ਦਾਸ ਨੇੜੇ ਆ ਕੇ ਫੁੰਕਾਰਿਆ, "ਤੂੰ ਕੰਮ ਕਿਉਂ ਨਹੀਂ ਕਰਦਾ ਓਏ?" "ਆਹ ਕਸੀਆ ਮੇਰੇ ਕੋਲ ਐ ਜੀ, ਮੈਂ ਸਫੈਦਿਆਂ ਦੇ ਬੂਟਿਆਂ ਦੇ ਪਾਸੀਂ ਮਿੱਟੀ ਲਾਉਣ ਜਾਂਦਾ ਹਾਂ ਜੀ, ਕਿ ਉਹਨਾਂ ਵਿੱਚ ਪਾਣੀ ਖੜ੍ਹ ਸਕੇ।" "ਜੇ ਤੈਨੂੰ ਭੈਣ ਜੀਆਂ ਨਾਲ ਗੱਲਾਂ ਕਰਨ ਨੂੰ ਕੀਹਨੇ ਆਖਿਆ ਓਏ?" "ਉਹ ਤਾਂ ਜੀ ਵਿਚਾਰੀਆਂ ਗਰੀਬ 'ਤੇ ਤਰਸ ਕਰਕੇ ਆਖ ਰਹੀਆਂ ਸੀ ਕਿ ਭਾਈ ਤੂੰ ਪੜ੍ਹਨੋਂ ਕਿਉਂ ਹਟ ਗਿਆ।" "ਚੁੱਪ ਕਰਕੇ ਸਿੱਧਾ ਹੋ ਕੇ ਮਾਲੀ ਦਾ ਕੰਮ ਕਰੀ ਚੱਲ, ਨਹੀਂ ਮੈਂ ਲਿਖਤੀ ਸ਼ਿਕਾਇਤ ਉੱਚ ਅਧਿਕਾਰੀਆਂ ਨੂੰ ਭੇਜ ਦੇਵਾਂਗਾ, ਉਹ ਹਟਾ ਕੇ ਪਰ੍ਹੇ ਕਰਨਗੇ, ਫਿਰ ਝਾਕੇਂਗਾ। ਆਇਆ ਵੱਡਾ ਜਾਤ ਦੀ ਕੋਹੜ ਕਿਰਲੀ, ਸ਼ਤੀਰਾਂ ਨਾਲ ਜੱਫੇ।" ਅਤੇ ਚੁੱਪ ਕਰਕੇ ਲੈਂਬਰ ਕਸੀਆ ਫੜ ਕੇ ਸਫੈਦਿਆਂ ਵੱਲ ਜਾ ਕੇ ਖਾਈ ਪਾਉਣ ਜਾ ਲੱਗਿਆ। ਦੁਰਗਾ ਦਾਸ ਬੁੜਬੁੜ ਕਰਦਾ ਮੁੜ ਗਿਆ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਦੋਸਤੋ, ਇਹ ਨਾਵਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਮੈਨੂੰ ਹਮੇਸ਼ਾ ਹੀ ਤੁਹਾਡੇ ਹੁੰਗਾਰੇ ਦੀ ਉਡੀਕ ਰਹਿੰਦੀ ਹੈ। ਅਸੀਂ ਇਹ ਨਾਵਲ Kaler Amrit ਚੈਨਲ ਦੇ ਉੱਤੇ ਲੈ ਕੇ ਆਪਣਾ ਮਾਣ ਮਹਿਸੂਸ ਕਰ ਰਹੇ ਹਾਂ, ਕਿਉਂਕਿ ਇਹ ਨਾਵਲ ਪੰਜਾਬੀ ਦੇ ਪ੍ਰਸਿੱਧ ਨਾਵਲਾਂ ਵਿੱਚ ਗਿਣਿਆ ਜਾਂਦਾ ਹੈ। ਕੱਲ੍ਹ ਨੂੰ ਮੈਂ ਫਿਰ ਇਸ ਦੀ ਅਗਲੀ ਕਿਸ਼ਤ ਲੈ ਕੇ ਹਾਜ਼ਰ ਹੋਵਾਂਗੀ। ਦੋਸਤੋ, ਆਪਣਾ ਖਿਆਲ ਰੱਖਿਓ।